ਆਖਿਰਕਾਰ ਵੂਮਨਸ World Cup ਜਿੱਤਣ ਤੋਂ ਬਾਅਦ ਅੱਜ ਅਮਨਜੋਤ ਘਰ ਵਾਪਸ ਪਰਤ ਰਹੀ ਹੈ। ਅਮਨਜੋਤ ਦੀ ਭੈਣ ਸਾਡਾ Kamaljot Kaur ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਕਿਵੇਂ ਦੇਖ ਰਹੇ ਹੋ ਤੁਸੀਂ, ਤੁਹਾਡੀ ਸਿਸਟਰ ਅੱਜ ਪਹੁੰਚ ਰਿਹਾ ਤੇ ਆਖਿਰਕਾਰ ਐਡਾ ਵੱਡਾ ਮੁਕਾਮ ਹਾਸਲ ਕੀਤਾ?
ਬਹੁਤ ਜ਼ਿਆਦਾ ਪ੍ਰਾਊਡ ਮੋਮੈਂਟ ਹੈ ਸਾਰਿਆਂ ਦੇ ਲਈ। ਮਤਲਬ ਸਾਰੇ ਇਸ ਚੀਜ਼ ਦਾ ਵੇਟ ਕਰ ਰਹੇ ਸੀ, ਕਦੋਂ ਆਏਗੀ, ਕਦੋਂ ਆਪਾਂ ਉਹਨੂੰ ਮਿਲਾਂਗੇ, ਤੇ ਫਾਈਨਲੀ ਉਹ ਟਾਈਮ ਆ ਚੁੱਕਿਆ ਹੈਗਾ ਇਸ ਟਾਈਮ ਤੇ। ਮਤਲਬ ਹਾਂਜੀ, World Cup ਤੋਂ ਮਤਲਬ ਮੈਚ ਤੋਂ ਬਾਅਦ ਵੀ ਗੱਲ ਹੋਈ ਸੀ ਤੇ ਰੋਜ਼ ਉਸ ਤੋਂ ਬਾਅਦ ਗੱਲ ਹੁੰਦੀ ਆ ਰਹੀ ਹੈ।
World Cup ਜਿੱਤਣ ਤੋਂ ਬਾਅਦ ਗੱਲ ਹੋਈ? ਜਰਸੀ ਪਾਈ ਨਜ਼ਰ ਆ ਰਹੀ ਹੈ ਇੰਡੀਆ ਟੀਮ ਦੀ, ਇਹ ਕਿਹਦੀ ਜਰਸੀ ਆ? ਅਮਨਜੋਤ ਦੀ ਆ ਜਿਹੜੀ ਤੁਹਾਨੂੰ ਦਿੱਤੀ ਗਈ ਹੈ?
ਅਮਨਜੋਤ ਦੀ ਹੈ ਜੀ।
ਇੱਕ ਵਾਰ ਦਿਖਾਓਗੇ ਪਿੱਛੇ ਉਹਨਾਂ ਨਾਮ? ਸੋ ਅਮਨਜੋਤ ਦੀ ਜਰਸੀ ਆ, ਉਹਨਾਂ ਨੂੰ ਇਹਨਾਂ ਦੀ ਜਿਹੜੀ ਭੈਣ ਨੇ ਜਿਹੜਾ ਪਾਇਆ ਹੋਇਆ ਤਾਂ ਕਿ welcome ਵੇਲੇ, ਤੇ ਅਮਨਜੋਤ ਦਾ ਜਿਹੜਾ ਨੰਬਰ ਜਰਸੀ ਦੇ ਉੱਤੇ ਲਿਖਿਆ ਹੋਇਆ। ਆਖਿਰਕਾਰ ਇੱਕ ਜਿਹੜੀ ਇਹ ਭੈਣ ਹੈ, ਭੈਣ ਦਾ ਜਦ ਹਰ ਦੁੱਖ ਸੁੱਖ ਸਮਝਦੀ ਆ, ਕਿਵੇਂ ਉਹਨਾਂ ਦੀ ਸਿਚੁਏਸ਼ਨ ਕੀ ਸੀ ਮੈਚ ਤੋਂ ਪਹਿਲਾਂ ਤੇ ਮੈਚ ਤੋਂ ਬਾਅਦ?
ਮਤਲਬ ਮੈਚ ਤੋਂ ਪਹਿਲਾਂ ਆਪਾਂ ਇੱਦਾਂ ਹੀ ਸੋਚਦੇ ਸੀ ਕਿ ਬਸ ਵਧੀਆ ਚਲੇ ਜਾਏ, ਅਮਨ ਦਾ ਪਹਿਲਾ ਮੈਚ ਹੈ, ਪਹਿਲਾ World Cup ਹੈ, ਉਹਨੇ ਇਹ ਸੁਪਨਾ ਦੇਖਿਆ ਸੀਗਾ ਤੇ ਬਸ ਰੱਬ ਉਸ 'ਤੇ ਮਿਹਰ ਕਰੇ ਤੇ ਬਹੁਤ ਵਧੀਆ ਖੇਲੇ ਉਹ, ਤੇ ਉਹੀ ਚੀਜ਼ ਹੋਈ ਹੈ। ਰੱਬ ਨੇ ਮੇਰੇ ਪਰ ਹੱਥ ਤੇ ਰੱਖਿਆ ਤੇ ਅਮਨ ਨੇ ਮਤਲਬ ਪੂਰਾ ਉਹਦਾ ਸੁਪਨਾ ਸੱਚ ਹੋਇਆ ਤੇ ਆਪਾਂ ਸਾਰਿਆਂ ਨੇ ਨਾਲ ਨਾਲ ਉਹਦੇ ਜੀਆ।
ਮੈਚ ਜਿੱਤਣ ਤੋਂ ਬਾਅਦ ਕੀ ਰਿਐਕਸ਼ਨ ਰਿਹਾ ਅਮਨਜੋਤ?
ਸਾਰੇ ਬਹੁਤ ਇਮੋਸ਼ਨਲ ਹੋ ਰੱਖੇ ਸੀਗੇ। ਸਾਨੂੰ ਸੀਗਾ ਕਿ ਆਪਾਂ ਸਿਰਫ ਗੱਲਾਂ ਕਰਦੇ ਸੀਗੇ ਤੇ ਆਪਾਂ ਇਸ ਟਾਈਮ ਤੇ ਜਾ ਰਹੇ ਹਾਂ, ਮਤਲਬ ਬਿਆਨ ਹੀ ਨਹੀਂ ਕਰ ਪਾਏ ਸੀਗੇ ਕਿ ਆਪਾਂ ਕਿੱਦਾਂ ਕਿੱਦਾਂ ਦੱਸੀਏ ਕਿਸੇ ਨੂੰ ਕਿ ਆਪਾਂ ਫੀਲ ਕੀ ਕਰ ਰਹੇ ਹਾਂ ਇਸ ਟਾਈਮ ਤੇ।
ਅਮਨਜੋਤ ਵੱਲੋਂ ਆਪਣਾ ਮੈਡਲ ਪ੍ਰਿਤਿਕਾ ਨੂੰ ਦੇ ਦਿੱਤਾ ਜਾਂਦਾ ਹੈ ਜਦ ਫੋਟੋ ਸੈਸ਼ਨ ਹੁੰਦਾ ਪ੍ਰਧਾਨ ਮੰਤਰੀ ਨਾਲ। ਸਾਡੇ ਨਾਲ ਨਗੇਸ਼ ਗੁਪਤਾ ਮੌਜੂਦ ਨੇ, ਅਮਨਜੋਤ ਦੇ ਕੋਚ ਨੇ, ਉਹਨਾਂ ਨਾਲ ਗੱਲਬਾਤ ਕਰਦੇ ਨੇ। ਕਿਵੇਂ ਦੇਖ ਰਹੇ ਹੋ ਤੁਸੀਂ, ਆਖਿਰਕਾਰ ਜਿੱਤ ਤਾਂ ਜਿਹੜੀ ਹਾਸਲ ਹੁੰਦੀ ਹੈ, ਮੈਡਲ ਵੀ ਦੇਣਾ ਦੂਜੀ ਖਿਡਾਰੀ ਨੂੰ ਆਪਣਾ, ਉਹ ਕਿਵੇਂ ਦੇਖ ਰਹੇ ਹੋ ਸਰ?
ਜੇ ਇਹ ਹੋਇਆ ਜੀ, ਜਿੱਦਾਂ ਮੈਂ ਸੋਸ਼ਲ ਮੀਡੀਆ ਤੇ ਹੀ ਪੜ੍ਹਿਆ, ਤੇ ਜੇ ਹੋਇਆ ਤਾਂ ਇਹ ਬੜੀ ਅੱਛੀ ਗੱਲ ਹੈ ਜੀ, ਕਿਉਂਕਿ ਇਹ ਟੀਮ ਗੇਮ ਹੈ, ਟੀਮ ਸਪਿਰਿਟ ਦਿਖਾਈ ਹੈ ਇਸ 'ਚ ਅਮਨ ਨੇ ਤੇ ਬਹੁਤ ਅੱਛਾ ਕੀਤਾ ਜੀ।
ਤੁਸੀਂ ਜਿੱਤ ਨੂੰ ਓਵਰਆਲ ਕਿਵੇਂ ਦੇਖ ਰਹੇ ਹੋ?
ਹਾਂਜੀ, ਜਿੱਤ ਤਾਂ ਜੀ ਇਹ ਬੜੀ ਵੱਡੀ ਅਚੀਵਮੈਂਟ ਹੈ ਜੀ, ਇਸ ਤੋਂ ਵੱਡੀ ਅਚੀਵਮੈਂਟ ਕੋਈ ਹੋ ਹੀ ਨਹੀਂ ਸਕਦੀ ਵੂਮਨ ਕ੍ਰਿਕਟ ਲਈ।
ਅਮਨਜੋਤ ਦੀ ਪਰਫਾਰਮੈਂਸ ਬਾਰੇ?
ਅਮਨਜੋਤ ਦੀ ਪਰਫਾਰਮੈਂਸ ਬਹੁਤ ਅੱਛੀ ਰਹੀ ਜੀ ਇਸ World Cup 'ਚ, ਚਾਹੇ ਬੈਟਿੰਗ ਸੀ, ਚਾਹੇ ਬੋਲਿੰਗ ਸੀ, ਚਾਹੇ ਫੀਲਡਿੰਗ ਸੀਗੀ। ਹਾਂਜੀ।
ਜੈ ਸ਼ਾਹ ਵੱਲੋਂ ਤਾਰੀਫ ਕੀਤੀ ਜਾਂਦੀ ਹੈ, ਪ੍ਰਧਾਨ ਮੰਤਰੀ ਵੱਲੋਂ ਤਾਰੀਫ ਕੀਤੀ ਜਾਂਦੀ ਹੈ, ਇਹ ਓਵਰਆਲ ਕਿਵੇਂ ਦੇਖ ਰਹੇ ਹੋ ਸਾਰੀ ਗੱਲ?
ਉਸ ਤੋਂ ਆਈਡੀਆ ਲਾ ਹੀ ਸਕਦੇ ਹਾਂ ਜੀ ਆਪਾਂ ਕਿੰਨੀ ਵੱਡੀ ਅਚੀਵਮੈਂਟ ਹੈ ਜਦੋਂ ਐਡੇ ਵੱਡੇ ਵੱਡੇ ਲੋਕ ਤਾਰੀਫ ਕਰ ਰਹੇ ਹੈ ਜੀ।
ਸੋ ਅਮਨਜੋਤ ਦੇ ਕੋਚ ਸੀਗੇ ਜਿਨ੍ਹਾਂ ਨੇ ਇਹ ਗੱਲ ਆਖਿਆ ਕਿ ਆਪਣਾ ਮੈਡਲ ਦੂਜੇ ਨੂੰ ਦੇਣਾ ਬਹੁਤ ਵੱਡੀ ਗੱਲ ਹੁੰਦੀ ਹੈ। ਕੈਮਰਾ ਮੈਨ ਜਸ਼ਨ ਸ਼ਰਮਾ ਦੇ ਨਾਲ ਜਸਪ੍ਰੀਤ ਸਿੰਘ ਗਸ਼, PTC News, Chandigarh.